ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media. ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਇਨਸਾਨੀਅਤ ਸ਼ਰਮਸ਼ਾਰ ਹੁੰਦੀ ਨਜ਼ਰ ਆਈ ਅੰਬਾਲੇ ਦੇ ਪਿੰਡ ਨਰੈਣਗੜ੍ਹ ਦੇ ਵਿੱਚ, ਜਿੱਥੇ ਆਪਣੇ ਹੀ ਸਕੇ ਭਰਾ ਨੇ ਇੱਕ ਪਰਿਵਾਰ ਦੇ ਪੰਜ ਜੀਆਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅੰਮ੍ਰਿਤਪਾਲ ਦੀ ਐਮਪੀ ਦੀ ਸੀਟ ਰੱਦ ਹੋ ਸਕਦੀ ਹੈ। ਆਪਣੇ ਹੀ ਸਵਾਲਾਂ ਤੇ ਜਵਾਬਾਂ ਦੇ ਵਿੱਚ ਬੁਰੇ ਫਸੇ ਅੰਮ੍ਰਿਤਪਾਲ। ਮੌਸਮ ਵਿਭਾਗ ਦੀ ਨਵੀਂ ਭਵਿੱਖਬਾਣੀ, ਗਰਮੀ ਤੋਂ ਮਿਲ ਸਕਦੀ ਹੈ ਰਾਹਤ। 12 ਜ਼ਿਲ੍ਹਿਆਂ ਦੇ ਵਿੱਚ ਕੀਤਾ ਯੈਲੋ ਅਲਰਟ ਜਾਰੀ। ਟ੍ਰੈਫਿਕ ਪੁਲਿਸ ਦੇ ਵੱਲੋਂ ਵਰਤੀ ਜਾ ਰਹੀ ਹੈ ਸਖਤੀ, ਰੇਹੜੀ ਵਾਲਿਆਂ ਨੂੰ ਦਿੱਤੇ ਸਖਤ ਦਿਸ਼ਾ ਨਿਰਦੇਸ਼। ਬਜਟ ਪੇਸ਼ ਹੋਣ ਤੋਂ ਪਹਿਲਾਂ ਸਸਤਾ ਹੋਇਆ ਤੇਲ, ਘਟੀਆਂ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ। ਹੁਣ ਸਰਕਾਰੀ ਮੁਲਾਜ਼ਮ ਵੀ ਆਰਐਸਐਸ 'ਚ ਹੋ ਸਕਦੇ ਨੇ ਸ਼ਾਮਿਲ, ਮੋਦੀ ਨੇ ਪਾਬੰਦੀ ਨੂੰ ਹਟਾਇਆ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਪੇਸ਼ ਕਰਨਗੇ ਆਰਥਿਕ ਸਰਵੇਖਣ। ਹਰਿਆਣਾ ਵਿਖੇ 24 ਘੰਟਿਆਂ ਲਈ ਬੰਦ ਕੀਤੀਆਂ ਗਈਆਂ ਫੇਸਬੁੱਕ ਅਤੇ ਵਟਸਐਪ ਦੀਆਂ ਸਾਈਟਾਂ। ਸ਼ੰਭੂ ਬਾਰਡਰ ਤੇ ਧਰਨੇ ਤੇ ਡਟੇ ਕਿਸਾਨ ਹਰਜਿੰਦਰ ਸਿੰਘ ਦੀ ਹੋਈ ਮੌਤ। 18ਵੀਂ ਲੋਕ ਸਭਾ ਦਾ ਮੌਨਸੂਨ ਸੈਸ਼ਨ ਅੱਜ ਤੋਂ ਸ਼ੁਰੂ, ਪੇਸ਼ ਹੋਣਗੇ ਕਈ ਵੱਡੇ ਬਜਟ। ਹਰਿਆਣਾ ਸਰਕਾਰ ਅਤੇ ਕਿਸਾਨਾਂ ਦੇ ਵਿਚਕਾਰ ਹੋਈ ਮੀਟਿੰਗ, ਕਿਸਾਨ ਆਗੂਆਂ ਦੇ ਲੀਡਰ ਡੱਲੇਵਾਲ ਨੇ ਕੱਸੇ ਤੰਜ। ਬਦਲਦੇ ਮੌਸਮ ਦੇ ਕਾਰਨ ਪੰਜਾਬ ਦੇ ਵਿੱਚ ਵੱਧ ਰਹੇ ਨੇ ਡੇਂਗੂ ਦੇ ਕੇਸ। ਪੰਜਾਬ ਦੇ ਵਿੱਚ ਸਰਕਾਰੀ ਕੰਮਕਾਜ ਦੇ ਵਿੱਚ ਆਵੇਗੀ ਤੇਜ਼ੀ, ਸੀਐਮ ਮਾਨ ਕਰਨਗੇ ਮੀਟਿੰਗਾਂ। ਬਾਹਰ ਭੇਜਣ ਦੇ ਲਾਲਚ 'ਚ ਠੱਗੀ ਮਾਰਨ ਦੇ ਮਾਮਲੇ 'ਚ ਕੇਪੀ ਇੰਟਰਨੈਸ਼ਨਲ ਦੇ ਮਾਲਿਕ ਸਣੇ ਚਾਰ ਮੁਲਜ਼ਮਾਂ ਤੇ ਕੇਸ ਦਰਜ। ਅੰਤਰੀ ਸਰਹੱਦੀ ਨਸ਼ਾ ਸਮਗਲਰ ਗਿਰੋਹ ਦਾ ਹੋਇਆ ਪਰਦਾਫਾਸ਼, ਭਾਰੀ ਮਾਤਰਾ ਨਸ਼ੇ ਦੇ ਨਾਲ ਚਾਰ ਵਿਰੋਧੀ ਗ੍ਰਿਫਤਾਰ। ਸ਼ਰਾਬ ਦੇ ਨਸ਼ੇ ਵਿੱਚ ਕੱਢੀਆਂ ਗਾਲਾਂ ਤਾਂ ਸੁਪਰਵਾਈਜ਼ਰ ਨੇ ਕਰ ਦਿੱਤਾ ਕਤਲ, 48 ਘੰਟਿਆਂ 'ਚ ਪੁਲਿਸ ਨੇ ਸੁਲਝਾਈ ਗੁੱਥੀ। ਨਵੇਂ ਨਿਯਮ ਲਾਗੂ ਹੋ ਚੁੱਕੇ ਨੇ, ਨਾਬਾਲਿਗ ਬੱਚੇ ਵਾਹਨ ਚਲਾਉਣ ਤੇ ਉਹਨਾਂ ਦੇ ਮਾਪਿਆਂ ਤੇ ਹੋਵੇਗੀ ਸਖਤ ਕਾਰਵਾਈ। ਨਿਰਮਲਾ ਸੀਤਾਰਮਨ ਨੇ ਤੋੜਿਆ ਰਿਕਾਰਡ, ਲਗਾਤਾਰ ਸੱਤਵੀਂ ਵਾਰ ਪੇਸ਼ ਕਰਨ ਜਾ ਰਹੇ ਨੇ ਲੋਕ ਸਭਾ ਦੇ ਵਿੱਚ ਬਜਟ। ਮਮਤਾ ਬੈਨਰਜੀ ਨੇ ਕੇਂਦਰ ਸਰਕਾਰ ਤੇ ਕੱਸਿਆ ਤੰਜ, ਕਿਹਾ ਜ਼ਿਆਦਾ ਟਾਈਮ ਨਹੀਂ ਟਿਕੇਗੀ ਐਨਡੀਏ ਦੀ ਸਰਕਾਰ।
ਅਮਰੀਕਾ ਦੇ ਰਾਸ਼ਟਰਪਤੀ ਬਾਈਡਨ ਆਉਣ ਵਾਲੀ ਰਾਸ਼ਟਰਪਤੀ ਚੋਣਾਂ ਨਾ ਲੜਨ ਦਾ ਕੀਤਾ ਐਲਾਨ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।